ਹਾਂਜੀ, ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀਗਾ ਕਿ ਸਿਸਟਰ ਹੋਣੀ ਗਏ ਨੇ। ਕੱਲ੍ਹ ਵਾਲੀ ਵਲੌਗ ਆਪਣਾ ਇੱਥੇ ਖਤਮ ਕੀਤਾ ਸੀਗਾ ਕਿ ਸਿਸਟਰ ਹੋਣੀ ਚਲੇ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਤੋਰ ਕੇ ਅਸੀਂ ਅੰਦਰ ਆ ਗਏ ਸੀਗੇ। ਉਸ ਤੋਂ ਬਾਅਦ ਦਾ ਵਲੌਗ ਹੈ ਜਿਹੜਾ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ। ਚਲੋ ਸ਼ੁਰੂ ਕਰਦੇ ਹਾਂ ਜੀ ਉਸ ਤੋਂ ਬਾਅਦ ਦਾ ਵਲੌਗ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਬਠਿੰਡੇ ਆਏ ਹੋਏ ਹਾਂ। ਪਿਛਲੇ ਵਲੌਗ 'ਚ ਦੇਖਿਆ ਸੀਗਾ ਤੁਸੀਂ ਤੇ ਸਿਸਟਰ ਚਲੀ ਗਈ ਹੈ ਤੇ ਬਸ ਮੈਂ ਵੀ ਹੁਣ ਜਾਣਾ ਹੈਗਾ ਫਰੀਦਕੋਟ। ਵੈਸੇ ਮੈਂ ਵਾਪਸ ਆਉਣਾ ਕਿਉਂਕਿ ਮੈਨੂੰ ਕੰਮ ਹੈ, ਇਸ ਕਰਕੇ ਮੈਂ ਬੀਬੀ ਜਾ ਰਹੀ ਹਾਂ ਤੇ ਫਿਰ ਸ਼ਾਮ ਨੂੰ ਵਾਪਸ ਆ ਜਾਵਾਂਗੀ। ਉਹਨਾਂ ਨੂੰ ਤੋਰਤਾ ਤੇ ਹੁਣ ਆਹ ਬੀਬੀ ਨੇ ਮੈਨੂੰ ਦਿੱਤਾ 500 ਰੁਪਈਆ ਆਦੇਸ਼ ਦੇ ਪਾਪਾ ਦਾ, ਕਿਉਂਕਿ ਆਦੇਸ਼ ਦੇ ਮਾਸੜ ਜੀ ਨੂੰ ਜਦੋਂ ਉਹ ਪੈਸੇ ਦਿੰਦੇ ਨੇ ਤੇ ਨਾਲ ਆਦੇਸ਼ ਦੇ ਪਾਪਾ ਨੂੰ ਵੀ ਦਿੰਦੇ ਨੇ, ਤੇ ਆਪਾਂ ਇਹ ਉਹਨਾਂ ਦਾ 500 ਰੁਪਈਆ ਉਹਨਾਂ ਦੇ ਪਰਸ 'ਚ ਪਾ ਦੇਣਾ ਜਾ ਕੇ ਤੇ ਇਹ ਉਹਨਾਂ ਦਾ ਸ਼ਗਨ ਹੈ। ਤੇ ਹੁਣ ਬਸ ਚੱਲਦੀ ਹਾਂ ਮੈਂ ਵੀ, ਮੈਂ ਆਖਿਆ ਚੱਲ ਥੋੜ੍ਹਾ ਜਿਹਾ ਮਿਲਣਾ ਤੇ ਫਿਰ ਚੱਲਦੀ ਹਾਂ। ਫਿਰ ਆਪਾਂ ਹੁਣ ਫਰੀਦਕੋਟ ਜਾ ਕੇ ਮਿਲਦੇ ਹਾਂ। ਉਹ ਵੀ ਪਹੁੰਚ ਗਏ ਆਪਾਂ ਆਪਣੇ ਘਰ ਤੇ ਫੁਹਾਰੇ ਚੱਲੀ ਜਾਂਦੇ ਆ। ਮੈਨੂੰ ਲੱਗਦਾ ਪਾਣੀ ਪਾਣੀ ਹੋਇਆ ਪਿਆ ਵਿਹੜੇ 'ਚ। ਬੀਬੀ ਨੇ ਖੋਲ੍ਹਤਾ ਗੇਟ, ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ। ਪਾਣੀ ਆਇਆ ਹੋਇਆ, ਫੁਹਾਰੇ ਚੱਲੀ ਜਾਂਦੇ ਆ, ਪਰ ਗੰਦ ਵੀ ਬਹੁਤ ਪਿਆ ਹੈ। ਇੱਥੇ ਪਾਣੀ ਨਹੀਂ ਲੱਗ ਰਿਹਾ ਤੇ ਫੁਹਾਰਾ ਸੁੱਕ ਗਿਆ ਥਾਂ। ਜਿੱਥੇ ਪਾਣੀ ਨਹੀਂ ਲੱਗਦਾ ਘਾਹ ਸੁੱਕ ਗਿਆ ਤੇ ਉਲਟੇ ਪਾਸੇ ਹੋਇਆ ਪਿਆ ਫੁਹਾਰਾ ਤਾਂ। ਮੈਂ ਸੈੱਟ ਕਰਾਂ ਇੱਕ ਵਾਰੀ। ਲਓ ਜੀ, ਫੁਹਾਰੇ ਚੱਲੀ ਜਾਂਦੇ ਆਪਣੇ। ਕੁਛ ਕੁ ਗਮਲੇ ਇਹੋ ਜਿਹੇ ਸੀ ਜਿਨ੍ਹਾਂ 'ਚ ਪਾਣੀ ਨਹੀਂ ਸੀ ਪਹੁੰਚਦਾ, ਸੁੱਕੇ ਪਏ ਸੀ। ਹੁਣ ਮੈਂ ਆਹ ਸਟੈਂਡ ਤੋਂ ਸਾਰੇ ਗਮਲੇ ਲਾਹਤੇ ਨੇ ਤੇ ਲਾਹ ਕੇ ਆਪਾਂ ਨੀਚੇ ਰੱਖਤੇ ਤੇ ਹੁਣ ਇਹਨਾਂ ਸਾਰਿਆਂ ਨੂੰ ਪਾਣੀ ਪਊਗਾ। ਬਾਕੀ ਸਾਰੇ ਭਰੇ ਪਏ ਨੇ, ਮੈਨੂੰ ਲੱਗਦਾ ਪਾਣੀ ਦੀ ਕਮੀ ਨਹੀਂ ਹੈਗੀ ਇਹਨਾਂ ਨੂੰ। ਇੱਧਰ ਪੈ ਤਾਂ ਰਿਹਾ ਪਰ ਹਜੇ ਵੀ ਸੁੱਕੇ ਪਏ ਨੇ। ਥੋੜਾ ਜਿਹਾ ਇੱਧਰ ਉੱਧਰ ਕਰਦੇ ਆ ਇਹਨਾਂ ਨੂੰ ਆਪਾਂ। ਆਹ ਸੁੱਕੇ ਪਏ ਆ। ਆਹ ਇਹਨੂੰ ਬਹੁਤ ਜ਼ਿਆਦਾ ਹੀ ਪੈ ਰਿਹਾ ਪਾਣੀ, ਥੋੜਾ ਜਿਹਾ ਪਾਸੇ ਕਰਕੇ। ਕਈ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਓਵਰ ਹੀ ਚੱਲ ਰਿਹਾ ਕੰਮ।
ਹਾਂ, ਵਿਚਾਰਾ ਜਿਹੜਾ ਮੈਨੂੰ ਲੱਗਦਾ ਮੱਚ ਹੀ ਗਿਆ। ਆਪਣੇ ਆਉਂਦਿਆਂ ਨੂੰ ਫੁਹਾਰੇ ਚੱਲੀ ਜਾਂਦੇ ਸੀਗੇ, ਇਸ ਕਰਕੇ ਆਪਾਂ ਨੂੰ ਪਤਾ ਲੱਗ ਗਿਆ ਕਿ ਕਿਹੜੇ ਗਮਲੇ ਆ ਜਿਹੜੇ ਉਹਨਾਂ ਨੂੰ ਸਹੀ ਪਾਣੀ ਪੈ ਰਿਹਾ, ਕਈਆਂ ਨੂੰ ਨਹੀਂ ਪੈ ਰਿਹਾ। ਫਿਰ ਜਿਨ੍ਹਾਂ ਨੂੰ ਨਹੀਂ ਪੈ ਰਿਹਾ ਸੀ, ਉਹਨਾਂ ਨੂੰ ਮੈਂ ਫੁਹਾਰੇ ਜਿੱਥੇ ਜਿੱਥੇ ਪਾਣੀ ਪਹੁੰਚਦਾ ਸੀਗਾ, ਉੱਥੇ ਉੱਥੇ ਮੈਂ ਉਹਨਾਂ ਨੂੰ ਰੱਖਤਾ। ਸਾਰੇ ਗਮਲਿਆਂ ਦੀ ਸੈਟਿੰਗ ਕਰਤੀ ਤਾਂ ਕਿ ਉਹਨਾਂ ਸਾਰਿਆਂ ਨੂੰ ਪਾਣੀ ਪੈਂਦਾ ਰਹੇ। ਕਈਆਂ ਨੂੰ ਜ਼ਿਆਦਾ ਪੈ ਰਿਹਾ ਸੀ, ਉਹਨਾਂ ਨੂੰ ਮੈਂ ਥੋੜ੍ਹਾ ਪਾਸੇ ਕੀਤਾ। ਚਲੋ ਜਿੰਨੇ ਕੁ ਘੱਟ ਰਹਿ ਗਏ ਉਹਨਾਂ ਨੂੰ ਕਿਸੇ ਕਿਸੇ ਨੂੰ ਆਪਾਂ ਜਿਹੜੇ ਸੁੱਕੇ ਰਹਿ ਗਏ ਉਹਨਾਂ ਨੂੰ ਪਾਈਪ ਨਾਲ ਪਾ ਦਾਂਗੇ। ਤੇ ਹੁਣ ਆਪਾਂ ਗੱਡੀ ਦੇ ਵਿੱਚੋਂ ਸਮਾਨ ਸਮੂਨ ਕੱਢਦੇ ਹਾਂ। ਸੰਦੀਪ,
ਮੈਂ ਤਾਂ ਪਾਣੀ ਨਹੀਂ ਪੀਤਾ, ਉੱਥੇ ਲੱਗੀ ਰਹੀ।
ਪਾਣੀ ਲਿਆ ਕੇ ਦੇਈਂ ਬੀਬੀ ਨੂੰ।
ਆ ਤੌੜੇ ਚ ਲਿਆ ਦੂੰਗੀ, ਤੌੜੇ ਚ ਪਾਣੀ ਦਾ ਗਲਾਸ ਨਹੀਂ ਪਤਾ।
ਬੀਬੀ ਨੂੰ ਤੋੜੇ 'ਚ ਪਾਣੀ ਦਾ ਗਲਾਸ ਲਿਆ ਦੇ। ਲਓ ਵੀ ਚਾਹ ਬਣ ਗਈ ਆ, ਅਸੀਂ ਆ ਕੇ ਬੈਠ ਗਏ ਆ, ਸਮਾਨ ਲਾਹ ਲਿਆ। ਤੇ ਬਸ ਅੱਜ ਆਪਾਂ ਨੂੰ ਥੋੜ੍ਹਾ ਜਿਹਾ ਨਾ ਐਮਰਜੈਂਸੀ ਕੋਰੀਅਰ ਸੀਗੇ, ਜਿਹੜੇ ਕੱਪੜੇ ਆਪਣੇ ਕੋਲ ਇੱਥੇ ਪਏ ਸੀ ਤੇ ਆਪਾਂ ਉਹ ਕੱਪੜੇ ਜਿਹੜੇ ਉਹ ਬਾਹਰ ਭੇਜਣੇ ਨੇ, ਤੇ ਇਸ ਕਰਕੇ ਮੈਨੂੰ ਆਉਣਾ ਪਿਆ। ਬਸ ਅੱਜ ਉਹ ਕੋਰੀਅਰ ਲਾ ਕੇ ਤੇ ਸ਼ਾਮ ਨੂੰ ਫਿਰ ਵਾਪਸ ਚਲੇ ਜਾਵਾਂਗੇ ਅਸੀਂ। ਬਾਕੀ ਚਲੋ ਚੰਗਾ ਹੀ ਹੋਇਆ, ਸਬਜ਼ੀਆਂ ਸੁਬਜ਼ੀਆਂ ਨੂੰ ਦੇਖ ਲਿਆ ਆ ਕੇ ਮੈਂ, ਸੁੱਕੀਆਂ ਪਈਆਂ ਸੀ।
ਹੋਰ ਨਹੀਂ ਸੁੱਕ ਜਾਂਦੇ।
ਮੈਂ ਪਾਈਪ ਵੈਸੇ ਸੱਟ ਕੇ ਗਈ ਸੀ, ਟੂਟੀ ਚਲਾ ਕੇ ਗਈ ਸੀ ਵੀ ਜਦੋਂ ਵੀ ਪਾਣੀ ਆਊਗਾ ਉਹਨਾਂ ਨੂੰ ਲੱਗ ਜੂ। ਪਤਾ ਨਹੀਂ ਕਿਹਨੇ ਵੀ ਪਾਣੀ ਬੰਦ ਕੀਤਾ ਪਿਆ ਸੀਗਾ ਤੇ ਪਾਈਪ ਪਾਸੇ ਕਰੀ ਪਈ ਸੀ।
ਹਾਂ,
ਅੱਜ ਫੇਰ ਆਪਾਂ ਟੂਟੀ ਚਲਾਤੀ ਆ, ਆਉਂਦਿਆਂ ਨੂੰ ਪਾਣੀ ਆਇਆ ਹੋਇਆ ਸੀਗਾ, ਪਾਣੀ ਪੂਣੀ ਲਾਤਾ ਸਬਜ਼ੀਆਂ ਨੂੰ।
ਪਤਾ ਨਹੀਂ ਕਿਹਨੇ ਕਰਿਆ, ਪਾ ਕੇ ਗਿਆ।
ਤੇ ਜਿਹੜੇ ਵੀ ਗਮਲਿਆਂ ਨੂੰ ਪਾਣੀ ਪੂਣੀ ਨਹੀਂ ਪੈ ਰਿਹਾ ਸੀ ਫੁਹਾਰਿਆਂ ਦਾ, ਉਹ ਉੱਥੇ ਉਹਨਾਂ ਦੀ ਸੈਟਿੰਗ ਕਰਤੀ ਆ, ਉਹਨਾਂ ਨੂੰ ਪਾਣੀ ਲੱਗ ਗਿਆ। ਤੇ ਚੱਲ ਹੁਣ ਅਸੀਂ ਇੱਕ ਵਾਰੀ ਕੋਰੀਅਰ ਵਗੈਰਾ ਲਾ ਕੇ, ਬਹੁਤ ਜ਼ਰੂਰੀ ਸੀ ਐਮਰਜੈਂਸੀ ਦਾ, ਕਿਉਂਕਿ ਜਿਹੜਾ ਉੱਥੇ ਕੋਰੀਅਰ ਜਾਣਾ ਸੀ ਨਾ, ਤੇ ਉਹਨਾਂ ਦੇ ਮੈਰਿਜ ਹੈਗੀ ਆ 25 ਦੀ, ਉਹਨਾਂ ਨੂੰ ਐਮਰਜੈਂਸੀ ਚਾਹੀਦਾ ਸੀਗਾ। ਉਹਦੇ ਕਰਕੇ ਫਿਰ ਆਪਾਂ ਨੂੰ ਦੇਖੋ ਆਉਣਾ ਪੈਂਦਾ, ਜ਼ਿੰਮੇਵਾਰੀ ਵਾਲਾ ਕੰਮ ਹੈ।
ਆਹ ਚੱਲਦਾ ਆਹ ਗਰਮੀ
ਚੱਲਦਾ ਹੈ, ਵੈਸੇ ਗਰਮੀ ਆ।
ਪਰ ਐ ਅੰਦਰ ਗੈਸ ਭਰੀ ਪਈ ਸੀ ਨਾ।
ਤਾਂ ਕਰਕੇ ਹੋਇਆ ਪਿਆ। ਹਾਂ, ਇਹ ਵੀ ਲੈ ਜਾ। ਤੇ ਸੰਦੀਪ ਆ ਗਈ ਸੀ, ਆਪਾਂ ਫੋਨ ਕਰਤਾ ਸੀ ਇਹਨੂੰ, ਇਹ ਵਿਚਾਰੀ ਆ ਗਈ ਕੰਮ ਤੇ ਨਾਲ ਦੀ ਨਾਲ। ਤੇ ਜਿੰਨਾ ਵੀ ਅੱਜ ਖਲਾਰਾ ਪਿਆ ਪਿਆ ਬਾਹਰ, ਕਿਉਂਕਿ ਇੰਨੇ ਦਿਨਾਂ ਦੇ ਵਿੱਚ ਹਫਤਾ ਹੋ ਗਿਆ, ਗੰਦਾ ਹੋ ਜਾਂਦਾ ਘਰ। ਤੇ ਹੁਣ ਇਹਨੇ ਕਰ ਦੇਣੀ ਆ ਥੋੜ੍ਹੀ ਬਹੁਤੀ ਸਫਾਈ। ਤੇ ਹੁਣ ਚਾਹ ਬਣਾਤੀ ਇਹਨੇ, ਹੁਣ ਆਪਾਂ ਪੀਂਦੇ ਹਾਂ ਚਾਹ। ਠੀਕ ਹੈ ਜੀ, ਚਾਹ ਚੂਹ ਪੀਂਦੇ ਹਾਂ, ਫਿਰ ਆਪਾਂ ਗੱਡੀ ਧੋਵਾਂਗੇ ਦੂਜੀ, ਕਿਉਂਕਿ ਆਪਾਂ ਗੱਡੀ ਲੈ ਕੇ ਗਏ ਸੀ ਵਰਨਾ, ਤੇ ਹੁਣ ਆਪਾਂ ਉਹਨੂੰ ਖੜਾ ਜਾਣਾ ਘਰੇ, ਕਿਉਂਕਿ ਬਹੁਤ ਦਿਨ ਲਾਏ ਨਾਨਕੀ ਉਹ। ਤੇ ਹੁਣ ਦੂਜੀ ਗੱਡੀ ਹੈ ਜਿਹੜੀ ਉਹ ਆਪਾਂ ਹੁਣ ਧੋਣੇ ਆ, ਉਹਨੂੰ ਧੋ ਧੂ ਕੇ ਫਿਰ ਆਪਾਂ ਬਦਲ ਕੇ ਲੈ ਕੇ ਜਾਂਦੇ ਆ, ਕਿਉਂਕਿ ਇਹਦਾ ਵੀ ਚੱਲਣਾ ਜ਼ਰੂਰੀ ਆ। ਕਈ ਦਿਨ ਹੋ ਗਏ ਵਿਚਾਰੀ ਨੂੰ ਖੜੀ ਨੂੰ, ਇਹਨੂੰ ਵੀ ਤਾਂ ਵਾਰੀ ਵਾਰੀ ਚਲਾ ਲਾਂਗੇ ਆਪਾਂ। ਹੁਣ ਚਾਹ ਪੀ ਲਾਂ, ਚਾਹ ਪੀ ਕੇ ਗੱਡੀ ਧੋਊਂਗੀ, ਗੱਡੀ ਧੋ ਕੇ ਫਿਰ ਆਪਣੇ ਜਿਹੜੇ ਵੀ ਕੱਪੜੇ ਕੋਰੀਅਰ ਕਰਨੇ ਨੇ ਉਹ ਕੱਪੜੇ ਕੱਢੂੰਗੀ।
ਨਾਨਕੀ ਕਿਉਂ ਗਈ ਸੀ? ਸਹੁਰੇ ਗਈ ਸੀ ਗੱਡੀ।
ਹਾਂ ਬਈ, ਨਾਨਕੀ ਨਹੀਂ ਗਈ ਸੀ ਉਹ ਗੱਡੀ, ਉਹ ਆਦੇਸ਼ ਦੇ ਪਾਪਾ ਦੀ ਗੱਡੀ ਸੀ, ਤੇ ਫਿਰ ਉਹ ਆਦੇਸ਼ ਦੇ ਪਾਪਾ ਦੇ ਸਹੁਰੇ ਗਈ ਸੀ।
ਹਾਂ, ਸਹੁਰੇ ਗਈ।
ਤੇ ਹੁਣ ਮੈਂ ਆਪਦੀ ਗੱਡੀ ਲੈ ਕੇ ਜਾਊਂਗੀ, ਤੇ ਹੁਣ ਮੇਰੀ ਗੱਡੀ ਮੇਰੇ ਪੇਕੇ ਜਾਊਗੀ। ਉਹ ਗੱਡੀ ਆਦੇਸ਼ ਦੇ ਪਾਪਾ ਦੇ ਸਹੁਰੇ ਗਈ ਸੀ, ਕਿਉਂਕਿ ਉਹ ਉਹਨਾਂ ਦੀ ਗੱਡੀ ਸੀਗੀ। ਤੇ ਬੀਬੀ ਦੀ ਗੱਲ ਸਹੀ ਹੈ ਬਿਲਕੁਲ, ਮੈਂ ਆਦੇਸ਼ ਕਰਕੇ ਕਹਿ ਦਿੰਦੀ ਹਾਂ ਨਾ ਨਾਨਕੀ ਗਈ ਸੀ।
ਤੇ ਚਲੋ ਠੀਕ ਹੈ ਜੀ, ਆਪਾਂ ਹੁਣ ਚਾਹ ਪੀ ਲਈਏ, ਚਾਹ ਚੁ ਪੀ ਕੇ ਫਿਰ ਆਪਾਂ ਗੱਡੀ ਧੋਣੇ ਆ ਤੇ ਫਿਰ ਚੱਲਦੇ ਆ, ਕੱਪੜੇ ਕੁੱਪੜੇ ਕੱਢਦੇ ਆ, ਜਿਸ ਕੰਮ ਲਈ ਆਏ ਆ ਆਪਾਂ ਉਹ ਕੰਮ ਕਰਦੇ ਆ, ਫਿਰ ਵਾਪਸ ਜਾਵਾਂਗੇ ਦੁਬਾਰਾ ਨਾ। ਕਾਰ ਅੱਗੇ ਕਰਾਂ ਕਿ
ਕਰ ਦੋ ਦੀਦੀ ਥੋੜੀ
ਥੋੜਾ ਜਿਹਾ ਉਹ ਕਰ ਲਈਏ, ਵਾਈਪਰ ਜਿਹਾ ਮਾਰ ਕੇ ਹਨਾ, ਇੱਕ ਵਾਰੀ ਨਾ ਪਾਈਪ ਬੰਦ ਕਰਕੇ ਤੇ ਵਾਈਪਰ ਮਾਰ ਦੋ, ਫਿਰ ਸੁੱਕ ਜੂਗਾ, ਕਾਰ ਅੱਗੇ ਕਰ ਦੇਣੀ।
ਵਾਈਪਰ ਮਾਰ ਦਿੰਦੀ। ਹਾਂ।
ਹਾਂ, ਟੂਟੀ ਬੰਦ ਕਰੇ। ਲਓ ਜੀ, ਕਾਰ ਧੋਤੀ ਆਪਾਂ ਤੇ ਵਿਹੜਾ ਵੀ ਇੱਥੋਂ ਕਰਤਾ ਸਾਫ਼। ਆ ਦੇਖੋ, ਆਪਾਂ ਨਾ ਇੱਥੇ ਮਨੀ ਪਲਾਂਟ ਹੈ ਤੇ ਆਪਾਂ ਨਾ ਇਹਦੇ ਨੀਚੇ ਪਾਣੀ ਦਾ ਟੱਬ ਭਰ ਕੇ ਰੱਖਤਾ ਸੀਗਾ। ਦੇਖੋ ਕਿੰਨਾ ਗਿੱਲਾ ਪਿਆ ਗਮਲਾ, ਹੇਠੋਂ ਪਾਣੀ ਲਈ ਜਾਂਦਾ ਤੇ ਮਨੀ ਪਲਾਂਟ ਵੀ ਬਹੁਤ ਵਧੀਆ ਰਿਹਾ, ਸੁੱਕਿਆ ਨਹੀਂ ਹੈਗਾ। ਵਾਈਪਰ ਉਧਰ ਨਹੀਂ ਸੀਗਾ, ਤੂੰ ਬਾਹਰ ਲੈ ਕੇ ਗਈ ਸੀ ਮੈਂ, ਉਹ ਬਾਹਰ ਤਾਂ ਨੀ ਰੱਖੀ?
ਨਹੀਂ, ਇੱਥੇ ਲਿਆ।
ਇੱਥੋਂ ਕਿ ਜੋ ਕਰ ਲਿਆ, ਕੱਢ ਲਿਆ। ਹਾਂ,
ਟੇਢਾ ਮੰਜਾ ਲਾਇਆ ਕਰੋ ਦੀਦੀ, ਮਾੜਾ ਹੁੰਦਾ।
ਨਹੀਂ, ਉਹ ਮੈਂ ਪਤਾ ਕਿਉਂ ਲਾ ਕੇ ਗਈ ਸੀ ਟੇਢਾ, ਕੋਲੇ ਕਾਰ ਖੜੀ ਸੀ ਤੇ ਮੈਂ ਕਿਹਾ ਜੇ ਹਨੇਰੀ ਨੂਰੀ ਆ ਗਈ ਨਾ ਤੇ ਇਹਨੇ ਉੱਪਰ ਡਿੱਗ ਪੈਣਾ ਕਾਰ ਦੇ, ਤਾਂ ਟੇਢਾ ਲਾ ਕੇ ਗਈ ਸੀ। ਉਹ ਬਿੱਠਾਂ ਜਿਹੀਆਂ ਰਹਿ ਗਈਆਂ ਮੰਜੇ ਕੋਲ, ਉਹ ਸੀ ਪਾਵੇ, ਦੂਜੇ ਪਾਵੇ ਕੋਲ ਅੰਦਰਲੇ ਆ ਸੀ, ਤਾਂ ਲਾਇਆ ਸੀ ਟੇਢਾ। ਚਲੋ ਸਾਫ਼ ਹੋ ਗਿਆ ਕਿ ਨਾ, ਹੁਣ 5-4 ਦਿਨ ਨਿਕਲ ਜਾਣਗੇ, ਉਦੋਂ ਨੂੰ ਆਪਾਂ ਫੇਰ ਆ ਜਾਂਗੇ।
ਮੈਂ ਤਾਂ ਝੋਨਾ ਲਾਉਣ ਲੱਗਦੀ, ਮੈਂ ਕਿਹਾ ਮੇਰਾ ਜੀ ਨਹੀਂ ਲੱਗਦਾ ਕੱਲੀ ਦਾ।
ਫੇਰ ਲੱਗ ਗਈ?
ਲੱਗੀ ਨੀ, ਮੈਂ ਤੁਹਾਨੂੰ ਹੀ ਡਿੱਕੀ ਜਾਂਦੀ ਸੀਗੀ ਬਸ। ਮੈਂ ਕਿਹਾ ਅੱਜ ਦੀਦੀ ਨੂੰ ਮੈਂ ਫੋਨ ਲਾ ਕੇ ਗਈ। ਮੈਂ ਦੀਦੀ ਮੈਂ ਝੋਨਾ ਲਾ, ਮੈਂ ਤੈਨੂੰ ਤੁਸੀਂ ਨਹੀਂ ਆਉਣਾ।
ਅੱਛਾ, ਹਾਂ, ਉਹਨੇ ਦਿਨ ਲਾ ਲਾ ਜਿੰਨੇ ਦਿਨ ਨਹੀਂ ਆਉਂਦੇ।
ਪਤਾ ਖੇਤ ਦੀ ਰੁੱਤ ਆ ਦੀਦੀ, ਹੁਣ ਘਰੇ ਜੀ ਨਹੀਂ ਲੱਗਦਾ।
ਸਹੀ ਗੱਲ ਹੈ।
ਮੈਂ ਤਾਂ ਸਾਰੀ ਦਿਹਾੜੀ ਪਈ ਰਹੀ, ਕੰਮ ਨਿਬੇੜ ਕੇ ਆਉ, ਕਿਹੜਾ ਪਸ਼ੂ ਪਸ਼ੂ ਆ ਕੋਈ, ਬਸ ਖਾ ਲਈਆਂ ਤੇ ਪਕਾ ਲਈਆਂ ਤੇ ਸੌਂ ਗਏ।
ਹਾਂ, ਅੱਛਾ, ਮੈਂ ਹੁਣ ਅੱਗੇ ਕਰਦਾ ਕਾਰ। ਲਓ ਜੀ, ਅਸੀਂ ਜਾਏ ਅੱਜ ਫਰੀਦਕੋਟ ਤੇ ਆ ਕੇ ਕੰਮ ਕੁਮ ਕੀਤਾ, ਵਲੌਗ ਨਹੀਂ ਬਣਾਇਆ ਗਿਆ ਕਿਉਂਕਿ ਕੰਮ ਵੀ ਫਿਰ ਰੋਟੀ ਪਾਣੀ ਆ ਕੇ ਕਰਨਾ ਸੀਗਾ ਹਨਾ, ਸਬਜ਼ੀ ਸੁਬਜ਼ੀ ਬਣਾਈ ਤੇ ਥੱਕ ਗਏ, ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਬਸ ਹੁਣ ਨਹਾ ਨੂਹ ਕੇ ਹੁਣ ਮੈਂ ਬੈਠੀ ਸੀ, ਮੈਂ ਕਿਹਾ ਚੱਲ ਵਲੌਗ the and ਕਰਦਾ। ਤੇ ਚੰਗਾ ਹੋ ਗਿਆ ਜੇ ਅਸੀਂ ਚਲੇ ਗਏ, ਚਲੋ ਸਬਜ਼ੀਆਂ ਸੁਬਜ਼ੀਆਂ ਦੇਖੀਆਂ ਗਈਆਂ, ਬੂਟੇ ਬਾਟੇ ਦੇਖੇ ਗਏ, ਉਹਨਾਂ ਦੀ ਸੈਟਿੰਗ ਹੋ ਗਈ, ਜਿੱਥੇ ਵੀ ਸਹੀ ਥਾਂ ਜਿੱਥੇ ਉਹਨਾਂ ਨੂੰ ਪਾਣੀ ਮਿਲਦਾ ਸੀਗਾ ਮੈਂ ਉੱਥੇ ਉਹਨਾਂ ਨੂੰ ਰੱਖਤਾ।
ਤੇ ਚਲੋ ਸੰਦੀਪ ਨੂੰ ਬੁਲਾ ਲਿਆ ਸੀਗਾ, ਕੰਮ ਕੁਮ ਕਰ ਗਈ ਉਹ, ਵਿਹੜੇ ਦੀ ਸਫਾਈ ਸਫੂਈ ਹੋ ਗਈ, ਕਿਉਂਕਿ ਹਨੇਰੀਆਂ ਨੂਰੀਆਂ ਨਾਲ ਤੇ ਹਵਾ ਹੁਵਾ ਨਾਲ ਕਾਫੀ ਜ਼ਿਆਦਾ ਗੰਦ ਪੈ ਗਿਆ ਸੀਗਾ। ਆਪਾਂ ਉਹ ਇੱਕ ਦੋ ਦਿਨ ਨਾ ਝਾੜੂ ਲਾਈਏ ਤਾਂ ਵੀ ਹੋ ਜਾਂਦਾ ਹੈ ਨਾ, ਪਰ ਹੁਣ ਤਾਂ ਫਿਰ ਹਫ਼ਤਾ ਹੋ ਗਿਆ ਸੀ। ਚਲ ਉਹਦੇ ਨਾਲ ਐਂ ਹੋ ਗਿਆ ਵੀ ਚਲੋ ਵਿਹੜਾ ਸਾਫ਼ ਹੋ ਗਿਆ, ਅੰਦਰੋਂ ਵੀ ਝਾੜੂ ਪੋਚਾ ਹੋ ਗਿਆ, ਇੱਕ ਵਾਰੀ ਘਰ ਕਾਫੀ ਸਾਫ਼ ਹੋ ਗਿਆ ਸੀਗਾ। ਤੇ ਹੁਣ ਬਸ 5-4 ਦਿਨ ਮੈਂ ਲਾਉਣੇ ਨੇ, ਉਸ ਤੋਂ ਬਾਅਦ ਮੈਂ ਚਲੀ ਜਾਣਾ। ਤੇ ਚਲੋ ਬਸ ਆਪਾਂ ਫਿਰ ਨਿਬੜ ਗਿਆ ਕੰਮ ਛੁੱਟੀਆਂ ਦਾ ਆਪਣਾ। ਤੇ ਚਲੋ ਠੀਕ ਹੈ ਜੀ, ਹੁਣ ਥਕਾਵਟ ਬਹੁਤ ਹੋਈ ਪਈ ਆ, ਹੁਣ ਤਾਂ ਗੱਲਾਂ ਵੀ ਨਹੀਂ ਆਉਂਦੀਆਂ। ਤੇ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਫਿਰ ਮਿਲਦੇ ਹਾਂ ਕੋਈ ਹੋਰ ਸੋਹਣਾ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।